ਦੇਖੋ, ਇਹਨਾਂ ਨੇ ਅ, ਮੀਟਿੰਗਾਂ 'ਚ ਤਾਂ ਕੁਝ ਹੱਲ ਨਹੀਂ ਕੱਢਣਾ। ਜੇ ਕੱਢਣਾ ਹੁੰਦਾ ਨਾ ਨਾ ਜਦੋਂ ਅੱਜ ਤੋਂ ਦੋ ਸਾਲ ਪਹਿਲਾਂ ਜਦੋਂ ਮੋਦੀ ਸਾਹਿਬ ਨੇ ਕਿਹਾ ਸੀਗਾ ਵੀ ਤੁਹਾਡੇ ਤਿੰਨੇ ਕਾਨੂੰਨ ਅਸੀਂ ਕੈਂਸਲ ਕਰਤੇ, ਬੰਦ ਕਰਤੇ, ਉਸ ਟਾਈਮ ਇਹ ਮੰਗਾਂ ਮੰਨੀਆਂ ਸੀਗੀਆਂ। ਜਿਹਨਾਂ ਲਾਗੂ ਕਰਨੀਆਂ ਹੁੰਦੀਆਂ ਤਾਂ ਦੋ ਸਾਲ 'ਚ ਕਰ ਦਿੰਦੇ। ਇਹ ਤਾਂ ਇੱਕ ਸਿਰਫ ਇਹ ਮਿੱਠੀ ਗੋਲੀ ਦੇ ਰਹੇ ਨੇ। ਇਹ ਜਿਹੜੀ ਮੀਟਿੰਗਾਂ ਦਾ ਦੌਰ ਚਲਾ ਰਹੇ, ਸਿਰਫ ਟਾਈਮ ਟਪਾਈ ਹੈ।
ਇਹ ਜਿੰਨੇ ਦਿਨ ਵੀ ਇਹ ਅ, ਕਿਸਾਨ ਮੋਰਚੇ ਦਾ ਸੰਘਰਸ਼ ਚੱਲੇਗਾ, ਸਾਡੇ ਵੱਲੋਂ, ਇਹਨਾਂ ਮਹਾਂਪੁਰਸ਼ਾਂ ਵੱਲੋਂ ਇਹ ਲੰਗਰ ਜਿਹੜਾ ਇੱਥੇ ਵਰਤ- ਭੇਜਿਆ ਜਾਏਗਾ, ਰਸਦਾਂ ਭੇਜੇ ਜਾਣਗੇ।
ਸਰਕਾਰ ਜਿਹੜੀ ਇਹਨਾਂ ਦਾ ਫੈਸਲਾ ਹੱਕ 'ਚ ਕਰ ਦਵੇ, ਜੋ ਇਹ ਮੰਗਾਂ ਮੰਗਦੇ ਨੇ ਉਹ ਉਹਨਾਂ ਦੀਆਂ ਪੂਰੀਆਂ ਕਰ ਦੇਣ ਤੇ ਇਹਨਾਂ ਨੂੰ ਨਾ ਤੰਗ ਕਰਨ। ਉੱਤੋਂ ਸੀਜ਼ਨ ਦਾ ਵੇਲਾ ਹੋਇਆ ਹੈ।
ਬਸ ਸੇਵਾ ਕਰ ਰਹੇ ਆ ਜੀ। ਬਹੁਤ ਦੂਰ ਦੂਰ ਤੋਂ ਕਿਸਾਨ ਪਹੁੰਚੇ ਹੋਏ ਆ ਜੀ। ਬਾਰਡਰ ਤੋਂ, ਆਪਣੇ ਅਟਾਰੀ ਬਾਰਡਰ ਤੋਂ ਕਿਸਾਨ ਪਹੁੰਚੇ ਹੋਏ ਆ ਬਹੁਤ ਦੂਰ ਤੋਂ। ਅਸੀਂ ਤਾਂ ਲੋਕਲ ਆ ਜੀ, ਚਾਰ ਪੰਜ ਕਿਲੋਮੀਟਰ ਪਿੰਡ ਹੈ ਜੀ ਸਾਡਾ ਨਨਹੇੜਾ ਸ਼ੰਭੂ ਦੇ ਨਾਲ ਜੀ। ਅਸੀਂ ਤਾਂ ਬਹੁਤ ਨੇੜੇ ਆ।
ਅਸੀਂ ਆਪਣੀਆਂ ਮੰਗਾਂ ਮੰਗਣ ਆਏ ਜੀ ਮੋਦੀ ਕੋਲੋਂ। ਮੋਦੀ ਨੇ ਬਹੁਤ ਜ਼ਿਆਦਾ ਪਹਿਲਾਂ ਹਾਂ ਕਰਕੇ ਮੁੱਕਰ ਗਿਆ, ਹੁਣ ਦੁਬਾਰਾ ਫੇਰ ਆ ਗਏ। ਇਹਨੇ ਜ਼ਿਆਦਾ ਜ਼ੁਲਮ ਕੀਤਾ ਹੈ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹੈ ਬਲਕਾਰ ਸਿੰਘ ਬੈਂਸ, ਮੈਂ ਜਨਰਲ ਸਕੱਤਰ ਹਾਂ ਆਪਣਾ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਦਾ।
ਤੇ ਬੈਂਸ ਸਾਹਿਬ, ਕੀ ਕਹਿਣਾ ਚਾਹੋਗੇ? ਲਗਾਤਾਰ ਛੇਵਾਂ ਦਿਨ ਹੋ ਚੁੱਕਿਆ ਹੈ ਤੇ ਹਲੇ ਮੀਟਿੰਗਾਂ ਚੱਲ ਰਹੀਆਂ ਨੇ, ਸ਼ਾਮੀ ਮੀਟਿੰਗ ਹੈ ਇੱਕ, ਕੀ ਕਹਿਣਾ ਚਾਹੋਗੇ?
ਦੇਖੋ, ਇਹਨਾਂ ਨੇ ਅ, ਮੀਟਿੰਗਾਂ 'ਚ ਤਾਂ ਕੁਝ ਹੱਲ ਨਹੀਂ ਕੱਢਣਾ। ਜੇ ਕੱਢਣਾ ਹੁੰਦਾ ਨਾ ਨਾ ਜਦੋਂ ਅੱਜ ਤੋਂ ਦੋ ਸਾਲ ਪਹਿਲਾਂ ਜਦੋਂ ਮੋਦੀ ਸਾਹਿਬ ਨੇ ਕਿਹਾ ਸੀਗਾ ਵੀ ਤੁਹਾਡੇ ਤਿੰਨੇ ਕਾਨੂੰਨ ਅਸੀਂ ਕੈਂਸਲ ਕਰਤੇ, ਬੰਦ ਕਰਤੇ, ਪਰ ਉਹਨਾਂ ਨੂੰ ਟ- ਟੇਢੇ ਤਰੀਕੇ ਨਾਲ ਲਾਗੂ ਕੀਤਾ ਹੋਇਆ। ਜਦੋਂ ਦੋ ਸਾਲ ਪਹਿਲਾਂ ਅ, ਜਦੋਂ ਆਪਾਂ ਉੱਥੋਂ ਧਰਨਾ ਚੱਕਿਆ ਸੀਗਾ ਦਿੱਲੀ ਦੇ, ਉਸ ਟਾਈਮ ਇਹ ਮੰਗਾਂ ਮੰਨੀਆਂ ਸੀਗੀਆਂ। ਜਿਹਨਾਂ ਲਾਗੂ ਕਰਨੀਆਂ ਹੁੰਦੀਆਂ ਤਾਂ ਦੋ ਸਾਲ 'ਚ ਕਰ ਦਿੰਦੇ। ਇਹ ਤਾਂ ਇੱਕ ਸਿਰਫ ਇਹ ਮਿੱਠੀ ਗੋਲੀ ਦੇ ਰਹੇ ਨੇ। ਇਹ ਜਿਹੜੀ ਮੀਟਿੰਗਾਂ ਦਾ ਦੌਰ ਚਲਾ ਰਹੇ, ਸਿਰਫ ਟਾਈਮ ਟਪਾਈ ਹੈ। ਇਹਦੇ ਵਿੱਚ ਅੱਜ ਵੀ ਜੋ ਪੰਜ ਵਜੇ ਹੈਗੀ ਹੈ, ਕੋਈ ਮੰਗ ਨਹੀਂ ਮੰਨੀ ਜਾਏਗੀ। ਹੁਣ ਤੁਸੀਂ ਆਹ ਦੇਖੋ, ਆਹ ਮਾਵਾਂ ਭੈਣਾਂ ਆਈ ਨੇ, ਛੋਟੇ ਬੱਚੇ ਆਏ ਨੇ, ਕਿੰਨਾ ਇਹਨਾਂ ਤੇ ਜੇ ਸਰਕਾਰਾਂ ਨਾ ਸਾਡੇ ਨਾਲ ਇਸ ਤਰ੍ਹਾਂ ਕਰਨ ਤਾਂ ਨਾ ਬੱਚਿਆਂ ਨੂੰ, ਮਾਵਾਂ ਨੂੰ, ਭੈਣਾਂ ਨੂੰ ਆਉਣ ਦੀ ਕੀ ਲੋੜ ਹੈ ਵਿਚਾਰਿਆਂ ਨੂੰ ਘਰੋਂ? ਹਾਂਜੀ, ਤੇ ਹੁਣ ਤੁਸੀਂ ਦੇਖਿਆ ਹੋਣਾ ਤੇ ਅੱਗੇ ਜਾ ਕੇ ਵੀ ਤੇ ਸੀਆਰਪੀਐਫ ਤੇ ਬੀਐਸਐਫ ਲਾਈ ਹੋਈ ਹੈ। ਇਹ ਜਿਹੜੀ ਇਹ ਫੋਰਸਾਂ ਕਾਹ ਵਾਸਤੇ ਹੁੰਦੀਆਂ? ਬਾਰਡਰ ਵਾਸਤੇ ਹੁੰਦੀਆਂ। ਇਹ ਆਪਣੇ ਦੇਸ਼ ਦੇ ਲੋਕਾਂ ਦੇ ਹੁੰਦੀ ਚਲਾਉਣ ਵਾਸਤੇ ਹੁੰਦੀਆਂ ਨੇ, ਠੀਕ ਹੈ ਜੀ। ਤੇ ਬਹੁਤ ਹੀ ਮਾੜੀ ਗੱਲ ਹੈ। ਹਜੇ ਵੀ ਟਾਈਮ ਹੈ ਮੋਦੀ ਸਾਹਿਬ ਕੋਲ ਵੀ ਤੁਸੀਂ ਹਜੇ ਵੀ ਮੰਨ ਜਾਓ ਜੋ ਮੰਗਾਂ ਸਾਡੀਆਂ ਮੰਗਾਂ ਸਾਡੀਆਂ ਉਹੀ ਪੁਰਾਣੀਆਂ ਨੇ, ਕੋਈ ਨਵੀਆਂ ਮੰਗਾਂ ਤਾਂ ਹੈ ਨਹੀਂ। ਜੋ ਤੁਸੀਂ ਆਪਣੇ ਆਪ ਪਿਛਲੇ ਦੋ ਸਾਲ ਪਹਿਲਾਂ ਅ, ਦਿੱਲੀ ਤੋਂ ਬਾ- ਸਿੰਘੂ ਬਾਰਡਰ ਤੋਂ ਕਿਸਾਨ ਉਠਾਲੇ ਸੀਗੇ ਕਹਿ ਕੇ ਤੁਸੀਂ ਤੇ ਵੀ ਤੁਹਾਡੀ ਮੰਗਾਂ ਮੰਨੀਆਂ, ਉਹੀ ਮੰਗਾਂ ਨੇ, ਕੋਈ ਨਵੀਂ ਮੰਗ ਤਾਂ ਹੈ ਨਹੀਂ। ਤੁਸੀਂ ਖੁਦ ਕਿਹਾ ਸੀ ਅਸੀਂ ਮੰਨ ਲਈਆਂ ਤੇ ਉਹਨੂੰ ਲਾਗੂ ਕਰ ਦਿਓ। ਹਾਂਜੀ, ਪਰ ਇਹ ਬਹੁਤ ਹੀ ਮਾੜੀ ਗੱਲ ਹੈ, ਇਹ ਨਹੀਂ ਕਰਨਾ ਚਾਹੀਦਾ। ਇਹਦੇ ਜੋ ਵੀ ਸਿੱਟੇ ਉਹ ਭਿਆਨਕ ਨਿਕਲਣਗੇ ਤੇ ਅ, ਸਰਕਾਰ ਨੂੰ ਇਹਦਾ ਜਲਦੀ ਤੋਂ ਜਲਦੀ ਦੇਖਣਾ ਚਾਹੀਦਾ ਇਸ ਵੱਲ।
ਸਿੰਘ ਜੀ।
ਤੇ ਅੱਜ ਜਿਹੜੇ ਤੁਸੀਂ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਜਿਹੜਾ ਅ, ਕਿਸਾਨਾਂ ਵੱਲੋਂ ਇਹ ਮੋਰਚਾ ਲਗਾਇਆ ਗਿਆ, ਉਹਦੇ ਵਿੱਚ ਸਾਡੇ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਖ ਤੇ ਬਾਬਾ ਗੁਰਮੀਤ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਖ, ਉਹਨਾਂ ਨੇ ਸਾਡੇ ਇੱਥੇ ਲੰਗਰ ਦੇ ਵਿੱਚ ਜਿਹੜੀਆਂ ਲੰਗਰ ਦੀਆਂ ਸੇਵਾਵਾਂ ਰਸਤਾ ਭੇਜੀਆਂ ਨੇ, ਲੱਸੀ ਦੇ ਲੰਗਰ ਤੇ ਜਿਹੜੇ ਆਪਣਾ ਦੁੱਧ ਦਾ ਲੰਗਰ ਭੇਜਿਆ ਜੀ। ਇਹ ਜਿੰਨੇ ਦਿਨ ਵੀ ਇਹ ਅ, ਕਿਸਾਨ ਮੋਰਚੇ ਦਾ ਸੰਘਰਸ਼ ਚੱਲੇਗਾ, ਸਾਡੇ ਵੱਲੋਂ ਇਹਨਾਂ ਮਹਾਂਪੁਰਸ਼ਾਂ ਵੱਲੋਂ ਇਹ ਲੰਗਰ ਜਿਹੜਾ ਇੱਥੇ ਵਰਤ- ਭੇਜਿਆ ਜਾਏਗਾ, ਰਸਤਾ ਭੇਜੇ ਜਾਣਗੇ। ਸੋ ਸਾਡੇ ਵੱਲੋਂ ਬੇਨਤੀ ਹੈ ਸਾਰੇ ਜਿੰਨੇ ਵੀ ਲੰਗਰ ਵੀਰਾਂ ਨੇ ਲਾਏ ਆ ਵੀ ਜਿਨ੍ਹਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਲੰਗਰ ਦੀ ਲੋੜ ਹੈ, ਉਹ ਸਾਡੇ ਨਾਲ ਇਹਨਾਂ ਬਾਬਾ ਮਾ- ਜਗਤਾਰ ਸਿੰਘ ਜੀ ਮਹਾਂਪੁਰਸ਼ ਕਾਰ ਸੇਵਾ ਵਾਲੇ, ਸ਼ਾਹਬਾਦ ਵਾਲੇ ਬਾਬਾ ਗੁਰਮੀਤ ਸਿੰਘ ਜੀ ਅ, ਕਾਰ ਸੇਵਾ ਵਾਲੇ, ਉਹਨਾਂ ਮਹਾਂਪੁਰਸ਼ਾਂ ਨਾਲ ਸੰਪਰਕ ਕਰ ਸਕਦੇ ਹੋ ਤੇ ਜਿਨ੍ਹਾਂ ਨੂੰ ਵੀ ਲੰਗਰ ਦੀ ਵੀ ਲੋੜ ਹੈ ਤੇ ਅਸੀਂ ਸਾਰੇ ਅ, ਤੁਹਾਡੇ ਨਾਲ ਲੰਗਰ ਦੀ ਸੇਵਾਵਾਂ ਪੂਰੀ ਅ, ਪੂਰੀਆਂ ਨਿਭਾਵਾਂਗੇ।
ਹਾਂਜੀ ਬਾਪੂ ਜੀ, ਕੀ ਨਾਮ ਹੈ ਤੁਹਾਡਾ ਜੀ?
ਤੇ ਗੁਰਨਾਮ ਸਿੰਘ।
ਅ, ਕਿੱਥੋਂ ਆਏ ਹੋ ਜੀ?
ਅਸੀਂ ਸ਼ਾਹਬਾਦ ਤੋਂ ਜੀ।
ਤੇ ਅੱਜ ਜਿਹੜਾ ਕਿਸਾਨੀ ਅੰਦੋਲਨ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਬਸ ਇਹ ਆਂਦੇ ਆ ਵੀ ਇਹ ਸਰਕਾਰ ਜਿਹੜੀ ਇਹਨਾਂ ਦਾ ਫੈਸਲਾ ਹੱਕ 'ਚ ਕਰ ਦਵੇ, ਜੋ ਇਹ ਮੰਗਾਂ ਮੰਗਦੇ ਨੇ ਉਹ ਉਹਨਾਂ ਦੀਆਂ ਪੂਰੀਆਂ ਕਰ ਦੇਣ ਤੇ ਇਹਨਾਂ ਨੂੰ ਨਾ ਤੰਗ ਕਰਨ। ਉੱਤੋਂ ਸੀਜ਼ਨ ਦਾ ਵੇਲਾ ਹੋਇਆ ਹੈ ਤੇ ਮੰਗਾਂ ਨਾ ਸਾਰੀ ਦੁਨੀਆ ਨੂੰ ਪਰੇਸ਼ਾਨ ਕਰਨ।
ਕਾਹਦਾ ਲੰਗਰ ਲੈ ਕੇ ਪਹੁੰਚੇ ਹੋ ਜੀ?
ਲੰਗਰ ਲੈ ਕੇ ਇਹਨਾਂ ਵਾਸਤੇ, ਕਿਸਾਨਾਂ ਵਾਸਤੇ।
ਠੀਕ ਹੈ।
ਦੁੱਧ, ਲੱਸੀ, ਪ੍ਰਸ਼ਾਦੇ ਉਹ ਲੈ ਕੇ ਆਵਾਂਗੇ।
ਇਹ ਗੁਰਦੁਆਰਾ ਸਾਹਿਬ ਵੱਲੋਂ ਹੈ, ਕਿਵੇਂ ਹੈ ਜੀ?
ਨਾ ਜੀ ਨਾ, ਕਾਰ ਸੇਵਾ ਬਾਬਾ ਜਗਤਾਰ ਸਿੰਘ ਵੱਲੋਂ।
ਠੀਕ ਹੈ।
ਹਾਂਜੀ, ਗੁਰਦੁਆਰਾ ਸਾਹਿਬ ਵੱਲੋਂ ਨਹੀਂ।
ਠੀਕ। ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਬਲਵਿੰਦਰ ਸਿੰਘ ਜੀ।
ਕਿਹੜੇ ਪਿੰਡ ਤੋਂ ਆਏ ਹੋ ਜੀ?
ਨਨਹੇੜੇ ਤੋਂ ਜੀ।
ਤੇ ਅੱਜ ਜੋ ਕਿਸਾਨੀ ਅੰਦੋਲਨ ਦੇ ਵਿੱਚ ਲੰਗਰ ਲਾਇਆ ਹੋਇਆ, ਉਹਦੇ ਬਾਰੇ ਜਾਣਕਾਰੀ ਦਿਓ।
ਬਸ ਸੇਵਾ ਕਰ ਰਹੇ ਆ ਜੀ। ਬਹੁਤ ਦੂਰ ਦੂਰ ਤੋਂ ਕਿਸਾਨ ਪਹੁੰਚੇ ਹੋਏ ਆ ਜੀ ਬਾਰਡਰ ਤੋਂ, ਆਪਣੇ ਅਟਾਰੀ ਬਾਰਡਰ ਤੋਂ ਕਿਸਾਨ ਪਹੁੰਚੇ ਹੋਏ ਆ ਬਹੁਤ ਦੂਰ ਤੋਂ। ਅਸੀਂ ਤਾਂ ਲੋਕਲ ਆ ਜੀ, ਚਾਰ ਪੰਜ ਕਿਲੋਮੀਟਰ ਪਿੰਡ ਹੈ ਜੀ ਸਾਡਾ ਨਨਹੇੜਾ ਸ਼ੰਭੂ ਦੇ ਨਾਲ ਜੀ। ਅਸੀਂ ਤਾਂ ਬਹੁਤ ਨੇੜੇ ਆ ਜੀ। ਧੰਨਵਾਦ ਇਹਨਾਂ ਕਿਸਾਨ ਵੀਰਾਂ ਦਾ ਜੀ, ਜਿਹੜਾ ਇੰਨੀ ਦੂਰ ਤੋਂ ਆ ਕੇ ਪਹੁੰਚੇ ਹੋਏ ਆ, ਸਾਡਾ ਸਹਿਯੋਗ ਕਰ ਰਹੇ ਆ, ਸਮਰਥਨ ਦੇ ਰਹੇ ਆ ਕਿਸਾਨ ਅੰਦੋਲਨ ਦਾ। ਅਸੀਂ ਇਹਨਾਂ ਦੇ ਫਿਰ ਜੋ ਪ੍ਰਮਾਤਮਾ ਸੇਵਾ ਲਾਈ ਹੈ ਜੀ, ਮਾੜੀ ਮੋਟੀ ਸੇਵਾ ਕਰ ਰਹੇ ਆ ਜੀ, ਰਲ ਮਿਲ ਕੇ ਸਾਰੇ ਨਗਰ ਦੇ ਸਹਿਯੋਗ ਨਾਲ ਜੀ।
ਸੋ ਲੋਕਲ ਜਿਹੜੇ ਨੇ ਉਹ ਬਹੁਤ ਘੱਟ ਦਿਖ ਰਹੇ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਨਹੀਂ ਜੀ, ਲੋਕਲ ਬਹੁਤ ਜ਼ਿਆਦਾ ਉਤਸ਼ਾਹ ਹੈ ਲੋਕਾਂ ਦੇ ਵਿੱਚ। ਸਵੇਰੇ ਤਿੰਨ ਵਜੇ ਲੋਕਲ ਲੋਕ ਉੱਠ ਕੇ ਆ ਜਾਂਦੇ ਆ ਜੀ। ਕੋਈ ਪਾਣੀ ਦੀ ਸੇਵਾ ਕਰ ਰਿਹਾ ਜੀ, ਕੋਈ ਚਾਹ ਦੀ ਸੇਵਾ ਕਰ ਰਿਹਾ ਹੈ। ਹੁਣ ਇਸ ਤਰ੍ਹਾਂ ਜੀ ਸਾਰੇ ਮਾੜਾ ਮੋਟਾ ਤੁਹਾਨੂੰ ਪਤਾ ਕਬੀਲਦਾਰ ਜੀ ਕੋਈ ਅੱਗੇ ਪਿੱਛੇ ਵੀ ਲੋਕਲ ਬਹੁਤ ਜ਼ਿਆਦਾ ਆ ਰਹੇ ਨੇ, ਬਹੁਤ ਜ਼ਿਆਦਾ।
ਲੋਕਲ ਸਾਡੇ ਜਿੰਨੇ ਜ਼ਖਮੀ ਹੋਏ ਨੇ, ਉਹਨਾਂ ਚ ਤੀਹ ਪਰਸੈਂਟ ਮੁੰਡੇ ਲੋਕਲ ਨੇ। ਜੇ ਅੱਗੇ ਇਹ ਬੈਰੀਕੇਡ ਟੁੱਟੇਗਾ ਤਾਂ ਲੋਕਲ ਸਭ ਤੋਂ ਅੱਗੇ ਹੋਣਗੇ।
ਅੱਗੇ ਆਉਂਦੇ ਆ।
ਪਹਿਲੀ ਕਤਾਰ ਦੇ ਵਿੱਚ ਲੋਕਲ ਹੋਣਗੇ ਜੀ। ਇਹ ਸਾਰੀਆਂ ਇਸ ਜਥੇਬੰਦੀਆਂ ਨੂੰ ਵਿਸ਼ਵਾਸ ਦਿਵਾਉਂਦੇ ਆ, ਚਾਹੇ ਟਰੈਕਟਰ ਨਾਲ ਹੋਵੇ, ਚਾਹੇ ਮਸ਼ੀਨ ਨਾਲ ਹੋਵੇ, ਜਿਸ ਜਿਸ ਤਰ੍ਹਾਂ ਦੀ ਵੀ ਲੋੜ ਹੋਏਗੀ ਉਸ ਤਰ੍ਹਾਂ ਦੀ ਲੋਕਲ ਸਾਰੇ ਜਾਣੇ ਰਲ ਕੇ ਸਹਾਇਤਾ ਦੇਣਗੇ।
ਹਾਂਜੀ ਮਾਤਾ ਜੀ, ਕੀ ਨਾਮ ਹੈ ਜੀ ਆਪਣਾ?
ਮਨਜੀਤ ਕੌਰ।
ਕਿੱਥੋਂ ਆਏ ਹੋ ਜੀ?
ਸ਼ੰਭੂ ਕਲਾਂ ਤੋਂ।
ਤੇ ਅੱਜ ਜਿਹੜਾ ਤੁਸੀਂ ਧਰਨੇ ਦੇ ਵਿੱਚ ਪਹੁੰਚੇ ਹੋ, ਉਹਦੇ ਬਾਰੇ ਜਾਣਕਾਰੀ ਦਿਓ।
ਕਿ ਵਾ- ਅ- ਅਸੀਂ ਆਪਣੀਆਂ ਮੰਗਾਂ ਮੰਗਣ ਆਏ ਜੀ ਮੋਦੀ ਕੋਲੋਂ। ਮੋਦੀ ਨੇ ਬਹੁਤ ਜ਼ਿਆਦਾ ਪਹਿਲਾਂ ਹਾਂ ਕਰਕੇ ਮੁੱਕਰ ਗਿਆ, ਹੁਣ ਦੁਬਾਰਾ ਫੇਰ ਆ ਗਏ। ਇਹਨੇ ਜ਼ਿਆਦਾ ਜ਼ੁਲਮ ਕੀਤਾ ਹੈ।
ਸੋ ਜਿਸ ਤਰ੍ਹਾਂ ਜਿਹੜਾ ਹੈ ਹਰਿਆਣਾ ਸਰਕਾਰ ਦੇ ਵੱਲੋਂ ਅੱਗੇ ਬੈਰੀਕੇਡ ਲਾਈ ਗਈ ਹੈ, ਅੱਗੇ ਨਹੀਂ ਜਾਣ।
ਇਹ ਤਾਂ ਸਭ ਟੁੱਟ ਜਾਣੇ ਜੀ, ਇਹ ਤਾਂ ਟੁੱਟ ਜਾਣੇ ਹੈ, ਇਹ ਤਾਂ ਗਲਤ ਹੈ। ਇਹ ਆਪ ਸਾਡੀ ਜ਼ਮੀਨ ਤੇ ਜਾ ਕੇ ਕਬਜ਼ਾ ਕਰ ਰਹੇ ਆ, ਕੋਈ ਲਾਣ ਦੇ ਦੇਂਗੇ ਇਹਨਾਂ ਨੂੰ? ਨਾ, ਬਿਲਕੁਲ ਨਹੀਂ ਲਾਣ ਦੇਂਗੇ।
ਸੜਕ ਦੀ ਤਾਂ ਲਾਉਣ ਦਾ ਕਿਸੇ ਦਾ।
ਹਾਂ।
ਕਿੰਨੇ ਕੁ ਜਿਹੜੇ ਤੁਸੀਂ ਉੱਥੋਂ ਪਿੰਡ ਤੋਂ ਆਏ ਹੋ?
ਪਿੰਡ ਤੋਂ ਅਸੀਂ ਆਏ, ਹਜ਼ਾਰ ਬੰਦਾ ਆਇਆ ਜੀ। ਹਾਂ, ਇਹ ਬੈਰੀਕੇਡ ਪਹਿਲਾਂ ਵੀ ਲਾਏ ਇਹਨਾਂ ਨੇ, ਅੱਜ ਥੋੜੀ ਲਾਏ ਆ, ਪਹਿਲਾਂ ਵੀ ਲਾਏ ਆ, ਪਹਿਲਾਂ ਵੀ ਤੋੜ ਕੇ ਗਏ ਆ, ਹੁਣ ਵੀ ਤੋੜ ਕੇ ਚਲੇ ਜਾਣਾ ਹੈ, ਨਿਕਲ ਜਾਣਾ ਹੈ। ਅੱਜ ਅੱਜ ਦਾ ਦੇਖਣਾ ਹੈ ਸਭ। ਜਿਸ ਤਰ੍ਹਾਂ ਪਹਿਲਾਂ ਮੋਰਚਾ ਲੱਗਿਆ ਦਿੱਲੀ ਜਾ ਕੇ, ਇਸ ਤਰ੍ਹਾਂ ਮੋਰਚਾ ਹੁਣ ਫੇਰ ਲਾਵਾਂਗੇ, ਠੀਕ ਹੈ? ਇਤਨਾ ਮੰਗਾਂ ਪੂਰੀ ਨਹੀਂ ਨਾ ਹੁੰਦੀਆਂ, ਇਤਨਾ ਆਂਦੇ ਨਹੀਂ।
ਠੀਕ ਹੈ।
ਹਾਂ, ਇਨ ਸਰਕਾਰਾਂ ਕੇ ਹੱਥ ਹੱਕ ਖੋਸ ਲਈਏ ਨਾ ਜ਼ਿਮੀਂਦਾਰਾਂ ਕੇ, ਛੋੜਦੇ ਨਹੀਂ ਜਾਂ ਇਹਨਾਂ ਦਾ ਪਿੰਡ ਇਹ ਤਾਂ।